ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਅਧਿਕਾਰੀ ਜਿਹੜੇ ਆ ਉਹ ਮਾੜੇ ਆ, 100 ਪਿੱਛੇ ਕੋਈ ਇੱਕ ਦੋ ਜਿਹੜੇ ਅਧਿਕਾਰੀ ਮਾੜੇ ਹੁੰਦੇ ਆ, ਉਹਨਾਂ ਕਰਕੇ ਕਈਆਂ ਡਿਪਾਰਟਮੈਂਟ ਤੇ ਕਾਲਾ ਧੱਬਾ ਲੱਗਦਾ, ਡਿਪਾਰਟਮੈਂਟ ਤੇ ਉਂਗਲਾਂ ਉੱਠਦੀਆਂ। ਜੇਲ੍ਹ ਡਿਪਾਰਟਮੈਂਟ ਦੇ ਵਿੱਚ ਹੁਸ਼ਿਆਰਪੁਰ ਜੇਲ੍ਹ ਤੋਂ ਬਲਜੀਤ ਸਿੰਘ ਸਾਡੇ ਸੁਪਰਡੈਂਟ ਹੀ, ਤੇ ਉਹਦਾ ਪਤਾ ਲੱਗਾ ਇੰਟੈਲੀਜੈਂਸ ਜਿਹੜਾ ਸਾਡਾ ਵਿੰਗ ਜੇਲ੍ਹ ਦੇ ਵਿੱਚ, ਇਹ ਨਹੀਂ ਕਿ ਇਕੱਲਾ ਜੇਲ੍ਹ ਸੁਪਰਡੈਂਟ ਜਾਂ ਜੇਲ੍ਹ ਦੇ ਅਧਿਕਾਰੀ ਹੀ ਜੇਲ੍ਹ 'ਚ ਕੰਮ ਕਰਦੇ ਆ, ਉਹਦੇ ਵਿੱਚ ਇੰਟੈਲੀਜੈਂਸ ਵਿੰਗ ਜਿਹੜਾ ਚੁੱਪ ਚਪੀਤੇ ਇਹਨਾਂ ਦੀ ਸਾਰੀ ਜਾਂਚ ਕਰਦਾ ਰਹਿੰਦਾ, ਸਾਰੀਆਂ ਇਹਨਾਂ ਦੀਆਂ ਅਫਸਰਾਂ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖਦਾ। ਇੰਟੈਲੀਜੈਂਸ ਵਿੰਗ ਨੇ ਇਹ ਦੱਸਿਆ ਵੀ ਅੰਦਰ ਜਿਹੜੇ ਕੈਦੀ ਆ ਉਹਨਾਂ ਤੋਂ 1.5 ਲੱਖ ਰੁਪਈਆ ਸੁਪਰਡੈਂਟ ਨੇ ਤੇ ਨਾਲ 4 ਹੋਰ ਮੁਲਾਜ਼ਮ ਨੇ, ਉਹਨਾਂ ਨੇ ਲਿਆ ਕੋਈ ਨਸ਼ਾ ਲਿਆ ਕੇ ਦੇਣ ਨੂੰ, ਉਹ ਨਸ਼ਾ ਦਿੱਤਾ ਨਹੀਂ ਗਿਆ, ਇਹਨਾਂ ਦਾ ਆਪਸ ਵਿੱਚ ਰੌਲਾ ਪੈ ਗਿਆ ਤੇ ਇੰਟੈਲੀਜੈਂਸ ਵਿੰਗ ਨੇ ਸਾਨੂੰ ਜਾਣਕਾਰੀ ਦਿੱਤੀ ਤੇ ਉੱਤੋਂ ਫਿਰ ਅਸੀਂ ਉੱਚ ਅਧਿਕਾਰੀ ਭੇਜੇ, ਜਾਂਚ ਕੀਤੀ ਤਾਂ ਵਾਕਈ ਗੱਲ ਸਹੀ ਨਿਕਲੀ। ਮੌਕੇ ਤੇ ਤੁਰੰਤ ਪ੍ਰਭਾਵ ਨਾਲ ਸੁਪਰਡੈਂਟ ਨੂੰ ਸਸਪੈਂਡ ਕੀਤਾ, ਚਾਰੇ ਦੂਜੇ ਮੁਲਾਜ਼ਮ ਸਸਪੈਂਡ ਕੀਤੇ, DGP Punjab ਗੌਰਵ ਜਾਦਵ ਨੂੰ FIR ਕਰਨ ਲਈ ਉੱਥੇ ਨੋਟ ਭੇਜਿਆ, ਪਰਚਾ ਦਰਜ ਹੋਇਆ, ਸਸਪੈਂਡ ਕੀਤਾ। ਹੁਣ ਹੋਰ ਸਖਤ ਕਾਰਵਾਈ ਕਰਾਂਗੇ ਤਾਂ ਜੋ ਮੁਲਾਜ਼ਮਾਂ ਲਈ ਵੀ ਇਹ ਨਸੀਹਤ ਹੋਵੇ ਕਿ ਕੱਲੀ ਸਰਕਾਰ, ਪੁਲਿਸ ਤੇ ਇਹ ਨਹੀਂ ਵੀ ਜ਼ਿਲ੍ਹੇ ਦਾ ਪ੍ਰਸ਼ਾਸਨ ਨੇ ਨਸ਼ਾ ਬੰਦ ਕਰਨਾ, ਹਰ ਮੁਲਾਜ਼ਮ ਦਾ ਫਰਜ਼ ਆ, ਹਰ ਸਿਵਲ ਮੁਲਾਜ਼ਮ ਦਾ ਫਰਜ਼ ਆ, ਹਰ ਜੇਲ੍ਹ ਦੇ ਵਿੱਚ ਜਿਹੜੇ ਕੋਈ ਸੁਪਰਡੈਂਟ ਆ, ਵਾਰਡਰ ਆ ਜਾਂ ਕੋਈ ਡਿਪਟੀ ਸੁਪਰਡੈਂਟ ਆ, ਹਰ ਮੁਲਾਜ਼ਮ ਦਾ ਫਰਜ਼ ਆ ਕਿ ਇਸ ਮੁਹਿੰਮ ਦੇ ਵਿੱਚ ਸਾਥ ਦੇਵੇ। ਇਕੱਲੇ ਬੰਦੇ ਦੀ ਲੜਾਈ ਨਹੀਂ, ਇਹ ਲੜਾਈ ਸਾਡੀ ਸਾਰਿਆਂ ਦੀ ਆ, ਭਾਵੇਂ ਪਿੰਡਾਂ ਦੇ ਸਰਪੰਚ ਨੇ, ਚੇਅਰਮੈਨ ਨੇ, ਭਾਵੇਂ ਕੋਈ ਆਮ ਪਬਲਿਕ ਆ। ਮੈਂ ਤੇ ਇਹ ਬੇਨਤੀ ਕਰੂੰਗਾ, ਇੱਥੇ ਸਾਡੇ ਸਾਥੀ ਫਿਰੋਜ਼ਪੁਰ ਜ਼ਿਲ੍ਹੇ ਦੇ ਫਿਰੋਜ਼ਪੁਰ ਹਲਕੇ ਦੇ ਆਏ ਆ, ਪਿੰਡਾਂ ਦੇ ਵਿੱਚ ਸਰਪੰਚਾਂ ਨਾਲ ਰਲ ਕੇ ਮਤੇ ਪਾਓ, ਸਾਰੀਆਂ ਪਾਰਟੀਆਂ ਦੇ ਸਾਥੀ ਸੱਦੋ, ਅਕਾਲੀ, BJP, Congress, Baspa, Aam Aadmi party, ਕਿਉਂਕਿ ਇਹ ਜ਼ਹਿਰ ਸਾਰੇ ਬੰਦ ਕਰਨਾ ਚਾਹੁੰਦੇ, ਸਾਰੇ ਸਿੰਸੀਅਰ ਨੇ, ਤੁਹਾਡੇ ਨਾਲ ਚੱਲਣਗੇ, ਤੁਹਾਡਾ ਸਾਥ ਦੇਣਗੇ। ਕਿਉਂਕਿ ਜਿਹੜੇ ਜ਼ਹਿਰ ਦੇ ਸਮਗਲਰ ਨੇ, ਹੈਰੋਇਨ ਸਮੈਕ ਵੇਚਦੇ ਆ, ਇਹ ਭਰਾਵੋ ਕਿਸੇ ਦੇ ਕੁਝ ਨਹੀਂ ਲੱਗਦੇ, ਨਾ ਤੇ ਕਿਸੇ ਅਫਸਰ ਦੇ, ਨਾ ਕਿਸੇ ਪੋਲੀਟੀਸ਼ੀਅਨ ਦੇ, ਨਾ ਕਿਸੇ ਆਮ ਬੰਦੇ ਦੇ। ਅੱਤਵਾਦ ਉਦੋਂ ਖਤਮ ਹੋਇਆ ਸੀ ਜਦੋਂ ਲੋਕਾਂ ਨੇ ਆਪ ਤਹੱਈਆ ਕਰ ਲਿਆ ਸੀ, ਜਦੋਂ ਲੋਕਾਂ ਨੇ ਆਪਦੇ ਬੂਹੇ ਬੰਦ ਕਰਨੇ ਸ਼ੁਰੂ ਕਰਤੇ ਤੇ ਜਿਹੜੇ ਗਲਤ ਅਨਸਰ ਸਨ ਉਹਨਾਂ ਨੂੰ ਰੋਟੀ ਪਾਣੀ ਖਵਾਉਣਾ ਬੰਦ ਕਰਤਾ, ਤੇ ਜੇ ਕਿਸੇ ਨੇ ਆਉਣਾ ਪੁਲਿਸ ਨੂੰ ਇਨਫੋਰਮੇਸ਼ਨ ਦੇਣੀ ਸ਼ੁਰੂ ਕਰਤੀ, ਤੇ ਕੁਝ ਸਮੇਂ ਦੇ ਵਿੱਚ ਹੀ ਅੱਤਵਾਦ ਖਤਮ ਹੋ ਗਿਆ। ਜੇ ਆਪਾਂ ਚਾਹੁੰਦੇ ਨਾ ਇਹ ਕਾਲਾ ਅੱਤਵਾਦ ਖਤਮ ਹੋਵੇ, ਆਪਾਂ ਸਾਰਿਆਂ ਨੂੰ ਸਾਥ ਦੇਣਾ ਪੈਣਾ। ਸਰਕਾਰ, ਪੁਲਿਸ, ਸਿਵਲ ਪ੍ਰਸ਼ਾਸਨ ਸਾਰੇ ਹੀ ਚਾਹੁੰਦੇ ਆ ਕਿ ਜ਼ਹਿਰ ਬੰਦ ਹੋਵੇ।
ਇਹ ਲੋਕ ਜਿਹੜੇ ਮਾਵਾਂ ਦੀਆਂ ਪੁੱਤਾਂ ਦੀਆਂ ਲਾਸ਼ਾਂ ਤੋਂ ਨੋਟ ਚੁੱਕ ਕੇ ਆਪਦੇ ਘਰ ਬਣਾਉਂਦੇ ਆ ਨਾ, ਇਹ ਮਤ ਸੋਚਣ ਵੀ ਇਹ ਘਰ ਨੇ, ਇਹਨਾਂ ਦੀਆਂ ਅਗਾਂਹ ਪੀੜ੍ਹੀਆਂ ਇਹਦੇ ਵਿੱਚ ਰਹਿਣਗੀਆਂ। ਇਹ ਘਰ ਕੁਝ ਸਮੇਂ ਦੇ ਹੀ ਆ, ਇਹ ਰੇਤ ਦੇ ਢੇਰ ਆ। ਜਿਹੜਾ ਕਿਸੇ ਨੂੰ ਉਜਾੜ ਕੇ ਆਪਦਾ ਘਰ ਬਣਾਊਗਾ, ਉਹਦਾ ਘਰ ਵੀ ਜ਼ਿਆਦਾ ਟਾਈਮ ਨਹੀਂ ਰਹਿਣਾ। ਉਹਦਾ ਘਰ ਵੀ ਜਦੋਂ ਮਾੜਾ ਜਿਹਾ ਹਵਾ ਦਾ ਝੋਂਕਾ ਆਇਆ, ਉਹ ਰੇਤ ਦਾ ਢੇਰ ਆ, ਉਸੇ ਵੇਲੇ ਖਿੱਲਰ ਜਾਣਾ। ਤੇ ਤਗੜੇ ਹੋਵੋ, ਆਪਾਂ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ, ਨਰੋਆ ਪੰਜਾਬ ਬਣਾਉਣਾ। ਬੱਚਿਆਂ ਨੂੰ ਗਰਾਊਂਡਾਂ ਦੇ ਵਿੱਚ ਸਵੇਰੇ ਸ਼ਾਮ ਪ੍ਰੈਕਟਿਸ ਕਰਨ ਭੇਜੋ। ਸਾਡੀ ਸਰਕਾਰ ਦੀ ਮੇਨ ਜਿਹੜੀ ਸੋਚ ਤੇ ਏਜੰਡਾ ਵੀ ਇਹ ਆ ਕਿ ਪਿੰਡਾਂ ਦੇ ਵਿੱਚ ਤਿੰਨਾਂ ਤਿੰਨਾਂ ਚੌਂ ਚੌਂ ਪਿੰਡਾਂ ਦਾ ਸੈਂਟਰ ਕੱਢ ਕੇ ਗਰਾਊਂਡਾਂ ਬਣਾਈਆਂ ਜਾਣ, ਤਾਂ ਜੋ ਸਾਡੇ ਬੱਚੇ ਬੱਚੀਆਂ ਸਵੇਰੇ ਤੇ ਸ਼ਾਮ ਦੇ ਟਾਈਮ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨ ਤੇ ਜਿਹੜਾ ਇਹ ਨਸ਼ਿਆਂ ਦਾ ਕੋਹੜ ਆ, ਉਹ ਨਸ਼ਿਆਂ ਦੇ ਕੋਹੜ ਤੋਂ ਦੂਰ ਜਾਣ। ਜਿਹੜੀ ਪਿਛਲੀ ਪੀੜ੍ਹੀ ਆ, ਉਹਨੂੰ ਵੀ ਆਪਾਂ ਸੁਧਾਰਨ ਦੀ ਕੋਸ਼ਿਸ਼ ਕਰਨੀ ਆ ਤੇ ਗਾਂਹ ਕੋਸ਼ਿਸ਼ ਇਹ ਹੋਵੇ ਜਿਹੜੇ ਨਵੇਂ ਬੱਚੇ ਆ, 15 ਸਾਲ, 14 ਸਾਲ, 16, 17, 18, 20 ਸਾਲ ਵਾਲੇ, ਉਹ ਇਸ ਪਾਸੇ ਧਿਆਨ ਹੀ ਨਾ ਦੇਣ, ਉਹ ਗਰਾਊਂਡਾਂ ਵਾਲੇ ਪਾਸੇ ਧਿਆਨ ਦੇਣ। ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸੰਗਤ ਨੂੰ, ਭੈਣਾਂ ਨੂੰ, ਬੀਬੀਆਂ ਨੂੰ ਫ੍ਰੀ ਸਵਾਰੀ ਜਿਹੜੀ ਬੀਬੀਆਂ ਦਾ ਸਫ਼ਰ ਆ, ਉਹਦੇ 'ਚ ਬੀਬੀਆਂ ਨਾਲੇ ਤੇ ਗੁਰੂ ਘਰ ਹੋ ਕੇ ਆਉਣ ਤੇ ਉਹ ਸਫ਼ਰ ਦਾ ਜਿਹੜਾ ਲਾਹਾ ਵੀ ਲੈ ਸਕਣ। ਆਉਣ ਵਾਲੇ ਸਮੇਂ 'ਚ ਫਾਜ਼ਿਲਕਾ ਤੋਂ ਆਪਾਂ ਡੇਰੇ ਬਿਆਸ ਨੂੰ ਵੀ ਬੱਸ ਚਲਾਵਾਂਗੇ, ਜਿਹਦੇ ਵਿੱਚ ਗੁਰੂ ਹਰਸਹਾਏ ਤੇ ਇਹ ਸਾਰਾ ਏਰੀਆ ਕਵਰ ਹੁੰਦਾ ਆ। ਇਹ ਵੀ ਬੱਸ ਜਿਹੜੀ ਆ, ਇਹ ਇੱਥੋਂ ਫਿਰੋਜ਼ਪੁਰ, ਹਲਕਾ ਜੀਰਾ, ਅਗਾਂਹ ਤਰਨਤਾਰਨ ਤੋਂ ਵਾਇਆ ਜੰਡਿਆਲਾ ਹੁੰਦੀ ਹੋਈ ਬਿਆਸ ਜਾਊ ਤੇ ਜਿਹਦੇ ਵਿੱਚ ਸਾਡੀਆਂ ਭੈਣਾਂ ਭਰਾ ਜਿਹੜਾ ਮਰਜ਼ੀ ਜਿਹਨੇ ਡੇਰੇ ਬਿਆਸ ਨੂੰ ਜਾਣਾ ਤੇ ਉਹ ਸਫ਼ਰ ਜਿਹੜਾ ਉਹ ਸੁਖਾਲਾ ਹੋ ਜੂ। ਤੇ ਮੇਰੇ ਤੋਂ ਪਹਿਲਾਂ ਬੋਲਦਿਆਂ ਬੁਲਾਰਿਆਂ ਨੇ, MLA ਸਾਹਿਬ ਨੇ, ਸਾਡੇ ਪ੍ਰਧਾਨ ਸਾਹਿਬ ਨੇ, ਜਿਹੜਾ ਸਾਡਾ ਫਿਰੋਜ਼ਪੁਰ ਤੋਂ ਮਨੋਪਲੀ ਰੂਟ ਆ, ਜਿਹੜਾ ਭੌਵਾਲ ਪੁਲ ਰਾਹੀਂ ਪੱਟੀ ਨੂੰ ਜਾਂਦਾ, ਉਸ ਰੂਟ ਲਈ ਵੀ ਵਾਕਈ ਰੋਡ ਟੁੱਟੀ ਸੀ ਤੇ ਰੋਡ ਹੁਣ ਬਣ ਰਹੀ ਆ, ਉਹ ਰੋਡ ਬਣ ਜਾਣੀ ਆ, ਉੱਥੇ ਪਰਮਿਟ ਜਾਰੀ ਕਰਾਂਗੇ ਤਾਂ ਜੋ ਉਹ ਮੋਨੋਪੋਲੀ ਰੂਟ ਤੇ ਸਾਡੀਆਂ ਰੋਡਵੇਜ ਦੀਆਂ ਬੱਸਾਂ ਚੱਲਣ ਤੇ ਲੋਕਾਂ ਨੂੰ ਇਸ ਸਹੂਲਤ ਦਾ ਜਿਹੜਾ ਉਹ ਫਾਇਦਾ ਮਿਲੇ। ਤੇ ਜਿਹੜੀ ਪੰਜਾਬ ਸਰਕਾਰ, ਉਹ ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਗੱਲ ਸੁਣਦੀ ਵੀ ਆ ਤੇ ਹੱਲ ਕਰਦੀ ਵੀ ਆ। ਇਹ ਪਹਿਲੀ ਸਰਕਾਰ ਆ ਜਿਹਨੇ ਜੋ ਲੋਕਾਂ ਕਿਹਾ, ਲੋਕਾਂ ਅਨੁਸਾਰ ਹੀ ਬਜਟ ਬਣਿਆ ਤੇ ਸੰਗਤ ਦੇ ਅਨੁਸਾਰ ਹੀ ਫੈਸਲੇ ਲਏ। ਹੁਣ ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਮੈਂ ਪਿਛਲੇ ਦਿਨੀਂ ਤੁਹਾਡੇ ਇੱਥੇ ਫਿਰੋਜ਼ਪੁਰ ਵੀ ਮੀਟਿੰਗ ਕਰਕੇ ਗਿਆ। ਪਿਛਲੇ 10 ਦਿਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਓਨੇ ਪਿਛਲੀਆਂ ਸਰਕਾਰਾਂ 'ਚ 5 ਸਾਲਾਂ 'ਚ FIR ਦਰਜ ਨਹੀਂ ਹੁੰਦੀ, ਓਨੀ ਬਰਾਮਦਗੀ 5 ਸਾਲਾਂ 'ਚ ਨਹੀਂ ਹੁੰਦੀ ਜਿੰਨੀ ਆ ਪਿਛਲੇ 10 ਦਿਨਾਂ ਦੇ ਵਿੱਚ ਪਰਚੇ ਦਰਜ ਹੋਏ ਆ। ਸਮਾਨ, ਹੈਰੋਇਨ, ਸਮੈਕ, ਅਫੀਮ, ਪੋਸਤ, ਜੋ ਨਸ਼ੇ ਬਰਾਮਦ ਹੋਏ ਆ, ਪੁਲਿਸ ਨੇ ਪਰਚੇ ਕੀਤੇ ਆ, ਸਲਾਖਾਂ ਦੇ ਪਿੱਛੇ ਜਿਹੜੇ ਮੁਜਰਮ ਉਹ ਭੇਜੇ ਆ।